ਸਤਿਕਾਰਯੋਗ ਦੋਸਤੋ, ਸੱਤ ਦਸੰਬਰ ਦਾ ਦਿਨ ਭਾਰਤ ਦੇ ਵਿੱਚ ਹਥਿਆਰਬੰਦ ਸੈਨਾ ਝੰਡਾ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ। ਇਸ ਦਿਨ ਨੂੰ ਕਿਉਂ ਮਨਾਇਆ ਜਾਂਦਾ ਹੈ? ਕਿਉਂਕਿ ਇਹ ਦਿਨ ਸਮਰਪਿਤ ਹੁੰਦਾ ਉਹਨਾਂ ਸ਼ਹੀਦ ਫੌਜੀਆਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ, ਤੇ ਇਹਦੇ ਨਾਲ ਹੀ ਉਹ ਫੌਜੀ ਜਿਹੜੇ ਡਿਊਟੀ ਦੇ ਦੌਰਾਨ ਆਪਣੇ ਅੰਗ ਗੁਆ ਬੈਠਦੇ ਨੇ, ਕਿਸੇ ਵਜ੍ਹਾ ਕਰਕੇ ਅੰਗਹੀਣ ਹੋ ਜਾਂਦੇ ਨੇ, ਅਪੰਗ ਹੋ ਜਾਂਦੇ ਨੇ, ਉਹਨਾਂ ਫੌਜੀਆਂ ਨੂੰ ਸਮਰਪਿਤ ਹੁੰਦਾ ਇਹ ਦਿਨ। ਤੇ ਇਹਨਾਂ ਫੌਜੀ ਪਰਿਵਾਰਾਂ ਤੇ ਅੰਗਹੀਣ ਜਿਹੜੇ ਹੋ ਜਾਂਦੇ ਨੇ ਫੌਜੀ, ਉਹਨਾਂ ਦੀ ਸਹਾਇਤਾ ਲਈ ਪੂਰੇ ਦੇਸ਼ ਦੇ ਵਿੱਚੋਂ ਫੰਡ ਵੀ ਜੁਟਾਏ ਜਾਂਦੇ ਨੇਗੇ। ਆਪਾਂ ਨੂੰ ਯਾਦ ਹੋਏਗਾ ਕਿ ਛੋਟੇ ਹੁੰਦਿਆਂ ਨੂੰ ਆਪਾਂ ਨੂੰ ਸਕੂਲਾਂ ਦੇ ਵਿੱਚ ਪੜ੍ਹਦੇ ਸਮੇਂ ਇੱਕ ਝੰਡਾ ਮਿਲਦਾ ਹੁੰਦਾ ਸੀ, ਕਿਸੇ ਵੇਲੇ ਉਹ ਦਸ ਪੈਸੇ ਦਾ, ਫਿਰ ਪੱਚੀ ਪੈਸੇ ਦਾ, ਪੰਜਾਹ ਪੈਸੇ ਦਾ, ਇੱਕ ਰੁਪਏ ਦਾ। ਉਹ ਇੱਕ ਇੱਕ ਰੁਪਈਆ ਇਕੱਠਾ ਕਰਕੇ ਇਹਨਾਂ ਪਰਿਵਾਰਾਂ ਦੀ ਸਹਾਇਤਾ ਲਈ ਇਹ ਫੰਡ ਜੁਟਾਏ ਜਾਂਦੇ ਸੀਗੇ। ਤੇ ਜਦੋਂ ਅਸੀਂ ਇਹਨਾਂ ਫੌਜੀ ਪਰਿਵਾਰਾਂ ਦੇ ਇਸ ਦਿਹਾੜੇ ਦੀ ਗੱਲ ਕਰਦੇ ਹਾਂ, ਇਸ ਝੰਡਾ ਦਿਵਸ ਦੀ ਗੱਲ ਕਰਦੇ ਹਾਂ, ਤਾਂ ਸਭ ਤੋਂ ਪਹਿਲਾਂ ਤਾਂ ਅਸੀਂ ਇਹਨਾਂ ਮਹਾਨ ਸ਼ਹੀਦਾਂ ਨੂੰ, ਸਾਡੇ ਦੇਸ਼ ਦੇ ਜਿਹੜੇ ਸੈਨਿਕ ਨੇ, ਚਾਹੇ ਉਹ ਡਿਊਟੀ ਦੇ ਦੌਰਾਨ ਉੱਥੇ ਜ਼ਖਮੀ ਹੋ ਜਾਂਦੇ ਨੇ, ਆਪਣੇ ਅੰਗ ਗੁਆ ਬੈਠਦੇ ਨੇ, ਜਾਂ ਫਿਰ ਇਹ ਪਰਿਵਾਰ ਜਿਹੜੇ ਹੈਗੇ ਨੇਗੇ ਉੱਥੋਂ ਆਪਣੀ ਡਿਊਟੀ ਦੇ ਦੌਰਾਨ ਤੰਦਰੁਸਤੀ ਨਾਲ ਘਰਾਂ ਦੇ ਵਿੱਚ ਵਾਪਸ ਵੀ ਆ ਜਾਂਦੇ ਨੇ। ਇਹ ਫੌਜੀ ਜਿਹੜੇ ਹੁੰਦੇ ਨੇ, ਕਿਸੇ ਮੈਨੂੰ ਐਂ ਲੱਗਦਾ ਕਿਸੇ ਤਪਸਵੀ ਤੋਂ ਘੱਟ ਨਹੀਂ ਹੁੰਦੇ। ਮੈਂ ਇਹਨਾਂ ਨੂੰ ਤਪਸਵੀ ਕਹੂੰਗਾ। ਤਪਸਵੀ ਹੁੰਦਾ ਹੈ, ਅਸੀਂ ਕਈ ਵਾਰੀ ਕਹਿੰਦੇ ਹਾਂ ਕਿ ਫਲਾਣੇ ਕਿਸੇ ਬਾਬੇ ਨੇ ਕਿਤੇ ਅਗਨੀ ਕੋਲੇ ਬੈਠ ਕੇ, ਅੱਗ ਦੇ ਵਿੱਚ ਬੈਠ ਕੇ ਧੂੰਆਂ ਬਾਲ ਕੇ, ਜਾਂ ਫਿਰ ਆਪਣੇ ਸਿਰ ਦੇ ਵਿੱਚ ਜਲ ਧਾਰਾ ਜਿਹਨੂੰ ਕਹਿੰਦੇ ਨੇ ਕਿ ਪਾਣੀ ਪਵਾ ਕੇ ਪੋਹ ਮਾਘ ਦੇ ਮਹੀਨੇ ਉਹਨਾਂ ਨੇ ਕੋਈ ਤਪੱਸਿਆ ਕੀਤੀ ਹੈ। ਇਹ ਜਿਹੜੇ ਫੌਜੀ ਹੁੰਦੇ ਨੇਗੇ, ਇਹ ਲੇਹ ਲਦਾਖ ਦੀਆਂ ਪਹਾੜੀਆਂ ਦੇ ਉੱਤੇ ਜਦੋਂ ਉੱਥੇ ਬਰਫੀਲੇ ਤੂਫਾਨਾਂ ਦੇ ਵਿੱਚ ਖੜੋ ਕੇ ਦੇਸ਼ ਦੀ ਰਾਖੀ ਕਰਦੇ ਹੈ ਤੇ ਪਹਿਰਾ ਦਿੰਦੇ ਹੈ, ਇਹ ਕਿਸੇ ਤਪਸਵੀ ਤੋਂ ਘੱਟ ਨਹੀਂ। ਜਾਂ ਦੂਜੇ ਪਾਸੇ ਜੇ ਰਾਜਸਥਾਨ ਦੇ ਮਾਰੂਥਲਾਂ ਦੀ ਗੱਲ ਕਰੀਏ, ਤਪਦੇ ਰੇਤ ਹੁੰਦੇ ਆ ਜਿੱਥੇ ਪੀਣ ਨੂੰ ਪਾਣੀ ਦੀ ਘੁੱਟ ਵੀ ਨਹੀਂ ਮਿਲਦੀ ਹੁੰਦੀ ਕਿਤੇ। ਇਹੋ ਜਿਹੇ ਹਾਲਾਤਾਂ ਦੇ ਵਿੱਚ, ਜਾਣੀ ਮਾਰੂਥਲਾਂ ਦੇ ਵਿੱਚ ਜਾਂ ਫਿਰ ਬਰਫੀਲੇ ਤੂਫਾਨਾਂ ਦੇ ਵਿੱਚ ਖੜ੍ਹ ਕੇ ਔਰ ਚੌਵੀ ਘੰਟੇ ਮੌਤ ਦੇ ਮੂੰਹ ਦੇ ਵਿੱਚ ਖੜ੍ਹ ਕੇ, ਕਿ ਗੋਲੀ ਉੱਧਰੋਂ ਆ ਸਕਦੀ ਹੈ, ਇੱਧਰੋਂ ਆ ਸਕਦੀ ਹੈ, ਇਹੋ ਜਿਹੇ ਹਾਲਾਤਾਂ ਦੇ ਵਿੱਚ ਡਿਊਟੀ ਕਰਨੀ, ਤਾਂ ਇਸ ਤੋਂ ਵੱਡਾ ਕੋਈ ਤਪਸਵੀ ਹੋਰ ਕੋਈ ਹੋ ਨਹੀਂ ਸਕਦਾ। ਤਾਂ ਇਹਨਾਂ ਤਪਸਵੀਆਂ ਨੂੰ, ਇਹਨਾਂ ਫੌਜੀਆਂ ਨੂੰ, ਚਾਹੇ ਉਹ ਸ਼ਹੀਦ ਹੋ ਗਏ, ਚਾਹੇ ਉਹ ਜਿੰਦਾ ਪਰਤ ਆਏ ਨੇ ਆਪਣੇ ਘਰਾਂ ਦੇ ਵਿੱਚ ਪੈਨਸ਼ਨਾਂ ਲੈ ਕੇ, ਅਸੀਂ ਇਹਨਾਂ ਸਾਰੇ ਸੈਨਿਕਾਂ ਨੂੰ ਇਸ ਦਿਹਾੜੇ ਦੇ ਉੱਤੇ ਅਸੀਂ ਇਹਨਾਂ ਨੂੰ ਸਲਾਮ ਕਰਦੇ ਹਾਂ, ਸਲੂਟ ਕਰਦੇ ਹਾਂ, ਕਿਉਂਕਿ ਇਹ ਬਹਾਦਰ ਸੈਨਾ ਜਦੋਂ ਸਾਡੀ ਰਾਖੀ ਕਰਦੀ ਹੈ ਤੇ ਅਸੀਂ ਬੜੇ ਆਰਾਮ ਦੇ ਨਾਲ ਸਿਰਹਾਣੇ ਬਾਂਹ ਦੇ ਕੇ ਸੌਂ ਜਾਂਦੇ ਹੈਗੇ। ਪੂਰਾ ਦੇਸ਼ ਸਿਰਹਾਣੇ ਬਾਂਹ ਦੇ ਕੇ ਸੌਂਦਾ ਇਹਨਾਂ ਫੌਜੀਆਂ ਦੀ ਵਜ੍ਹਾ ਕਰਕੇ ਹੀ। ਇਹ ਸਾਡੇ ਦੇਸ਼ ਦੀ ਰਾਖੀ ਕਰਦੇ, ਆਪਾਂ ਨੂੰ ਪਤਾ ਹੈ। ਤਾਂ ਦੂਸਰੇ ਪਾਸੇ ਅੱਜ ਦੇ ਦਿਨ ਇਹ ਵੀ ਮੈਂ ਕਹਿਣਾ ਚਾਹੂੰਗਾ ਕਿ ਜਿਹੜੀਆਂ ਫੌਜੀਆਂ ਨੂੰ, ਫੌਜੀ ਪਰਿਵਾਰਾਂ ਨੂੰ ਜਿਹੜੀਆਂ ਸੁੱਖ ਸਹੂਲਤਾਂ ਨੇਗੀਆਂ, ਉਹਨਾਂ ਦੇ ਵਿੱਚ ਕਿਵੇਂ ਤਬਦੀਲੀ ਕੀਤੀ ਜਾ ਰਹੀ ਹੈਗੀ ਆ। ਜਿਹੜੀ ਅਗਨੀਵੀਰ ਵਾਲੀ ਸਕੀਮ ਹੈਗੀ ਕਿ ਚਾਰ ਸਾਲ ਹੀ ਰੱਖਣਾ ਜੀ ਫੌਜ ਦੇ ਵਿੱਚ ਮੁੰਡਾ, ਉਹ ਫੌਜੀ ਜਵਾਨ ਕਿੰਨਾ ਕਸ਼ਟ ਝੱਲ ਕੇ, ਕਿੰਨੀ ਮਿਹਨਤ ਕਰਕੇ, ਜਿਹੜਾ ਫਿਜ਼ੀਕਲੀ ਫਿੱਟ ਹੁੰਦਾ ਮੁੰਡਾ, ਉਹ ਟੈਸਟ ਕਲੀਅਰ ਕਰਦਾ, ਫਿਰ ਉਹ ਰਿਟਨ ਟੈਸਟ ਪਾਸ ਕਰਦਾ, ਬੜਾ ਔਖਾ ਹੋ ਕੇ ਉਹ ਭਰਤੀ ਹੁੰਦਾ ਮਾਪਿਆਂ ਦਾ ਕਰਜ਼ਾ ਬੋਝ ਲਾਹੁਣ ਲਈ, ਪਰ ਚਾਰ ਸਾਲਾਂ ਬਾਅਦ ਉਹਨੂੰ ਨਾ ਕੋਈ ਪੈਨਸ਼ਨ ਨਾ ਕੁਛ ਹੋਰ, ਉਹਦੇ ਹੀ ਪੈਸਿਆਂ ਦੇ ਵਿੱਚੋਂ ਕੁਛ ਜਮ੍ਹਾਂ ਕੀਤੇ ਹੋਏ ਪੈਸੇ ਦੇ ਕੇ ਉਹਨੂੰ ਘਰ ਨੂੰ ਤੋਰ ਦਿੱਤਾ ਜਾਂਦਾ ਹੈ ਕਿ ਹੁਣ ਤੁਸੀਂ ਜਾਓ ਜੀ, ਬਸ ਚਾਰ ਸਾਲ ਦੀ ਨੌਕਰੀ ਹੋ ਗਈ। ਇਹਦੇ ਉੱਤੇ ਵੀ ਸਰਕਾਰ ਨੂੰ ਕੁਛ ਗੌਰ ਕਰਨੀ ਚਾਹੀਦੀ ਹੈ ਕਿ ਜੇ ਫਿਰ ਇਹ ਦਲੀਲ ਦੇਣੀ ਬਣਦੀ ਹੈ, ਜੇ ਕਹਿੰਦੇ ਵੀ ਫੌਜ ਨੂੰ ਅਸੀਂ ਐ ਨਵੀਂ ਨਰੋਈ ਯੰਗ ਰੱਖਣਾ, ਨੌਜਵਾਨ ਰੱਖਣਾ ਵੀ ਚਾਰ ਸਾਲ ਬਾਅਦ ਉਹਨੂੰ ਰਿਟਾਇਰ ਕਰਨਾ, ਤੇ ਫਿਰ ਲੀਡਰ ਨੂੰ ਵੀ ਰਿਟਾਇਰ ਕਰ ਦਿਆ ਕਰੋ। ਲੀਡਰ ਤਾਂ ਅੱਸੀ ਅੱਸੀ ਸਾਲ ਦੇ ਹੋ ਜਾਂਦੇ ਨੇ ਸਾਡੇ, ਨੱਬੇ ਨੱਬੇ ਸਾਲ ਦੇ ਹੋ ਜਾਂਦੇ ਨੇ, ਸੌ ਸੌ ਸਾਲ ਤੱਕ ਦੇ ਵੀ ਇੱਥੇ ਦੇਖੇ ਹੈਗੇ ਕਿ ਉਹ ਚਾਹੁੰਦੇ ਹੁੰਦੇ ਆ ਕਿ ਮੈਂ ਕਿਸੇ ਅਹੁਦੇ 'ਤੇ ਹੋਵਾਂ ਜਦੋਂ ਅਰਥੀ ਦੇ ਉੱਤੇ ਪਵਾਂ। ਅਤੇ ਲੀਡਰ ਨੂੰ ਵੀ ਪੰਜ ਸਾਲਾਂ ਦੀ ਟਰਮ ਹੁੰਦੀ ਹੈ, ਫਿਰ ਇੱਕ ਵਾਰੀ ਜਿਹੜਾ ਐਮ ਐਲ ਏ ਐਮ ਪੀ ਬਣ ਗਿਆ, ਭਾਈ ਤੂੰ ਵੀ ਜਾ, ਅਤੇ ਫਿਰ ਉਹਨੂੰ ਤਾਂ ਜਿਹੜੀ ਪੈਨਸ਼ਨ ਲੱਗਦੀ ਹੈ ਮਰਨ ਤੱਕ ਉਹਨੂੰ ਪੈਨਸ਼ਨ ਲੱਗੀ ਰਹਿੰਦੀ ਹੈ ਲੀਡਰ ਨੂੰ ਤਾਂ। ਜਿਹੜਾ ਇੱਕ ਵਾਰੀ ਐਮ ਪੀ ਬਣ ਗਿਆ, ਐਮ ਐਲ ਏ ਬਣ ਗਿਆ, ਕੋਈ ਰਾਜ ਸਭਾ ਦਾ ਮੈਂਬਰ ਬਣ ਗਿਆ, ਉਹਨੂੰ ਤਾਂ ਪੈਨਸ਼ਨ ਮਰਨ ਤੱਕ ਲੱਗੀ ਰਹਿੰਦੀ ਹੈ ਕਿ ਜਿੰਨੀ ਦੇਰ ਤੱਕ ਉਹ ਦੁਨੀਆ ਤੋਂ ਜਾਂਦਾ ਨਹੀਂ ਹੈ। ਅਤੇ ਦੂਜੇ ਪਾਸੇ ਆਮ ਮੁਲਾਜ਼ਮਾਂ ਦੀ ਗੱਲ ਵੀ ਜੇ ਕਰੀਏ, ਉਹ ਅਠਵੰਜਾ ਸਾਲ 'ਤੇ ਰਿਟਾਇਰ ਹੁੰਦਾ ਜਾ ਕੇ, ਅਤੇ ਆਹ ਨਵੇਂ ਮੁਲਾਜ਼ਮਾਂ ਲਈ ਵੀ ਪੈਨਸ਼ਨ ਸਕੀਮ ਹੈ ਜਿਹੜੀ ਬੰਦ ਕਰਤੀ ਹੈ। ਜਿਹੜਾ ਅਠਵੰਜਾ ਸਾਲ ਤੱਕ ਨੌਕਰੀ ਕਰਦਾ ਉਹਦੇ ਲਈ ਕੋਈ ਪੈਨਸ਼ਨ ਨਹੀਂ, ਅਤੇ ਅਗਨੀਵੀਰ ਹੈ ਜਿਹੜਾ ਮੌਤ ਦੇ ਮੂੰਹ 'ਚ ਖੜ੍ਹ ਕੇ ਡਿਊਟੀ ਕਰਦਾ ਉਹਦੇ ਲਈ ਕੋਈ ਪੈਨਸ਼ਨ ਨਹੀਂ। ਫਿਰ ਲੀਡਰਾਂ ਲਈ ਕੁਛ ਜ਼ਿਆਦਾ ਪੈਨਸ਼ਨਾਂ ਚਾਹੀਦੀਆਂ ਨੇ। ਇਹਦੇ ਉੱਤੇ ਵੀ ਕੁਝ ਸੋਚਣਾ ਪਊ, ਲੋਕਾਂ ਨੂੰ ਚੇਤਨ ਹੋਣਾ ਪੈਣਾ ਕਿ ਜਿਹੜੇ ਘੱਟੋ ਘੱਟ ਜਿਹੜੇ ਇਹ ਫੌਜੀ ਨੇਗੇ, ਅਗਨੀਵੀਰ ਨੇਗੇ, ਜਿਹੜੇ ਉੱਥੇ ਜਾ ਕੇ ਸ਼ਹੀਦੀਆਂ ਵੀ ਦਿੰਦੇ ਨੇ, ਦੇਸ਼ ਦੀ ਰਾਖੀ ਕਰਦੇ ਆ, ਕਸ਼ਟ ਝੱਲਦੇ ਆ, ਕਿੰਨੀਆਂ ਤਕਲੀਫਾਂ ਝੱਲ ਕੇ ਪਹਿਲਾਂ ਭਰਤੀ ਹੁੰਦੇ ਆ, ਸਾਰਾ ਕੁਛ, ਉਹਨਾਂ ਲਈ ਜਿਹੜੀਆਂ ਇਹ ਸੁੱਖ ਸਹੂਲਤਾਂ ਨੇ, ਜਿਹੜੀਆਂ ਨਿਗੂਣੀਆਂ ਨੇ, ਬਹੁਤ ਥੋੜ੍ਹੀਆਂ ਨੇ। ਇਹਦੇ ਉੱਤੇ ਸਰਕਾਰ ਨੂੰ ਗੌਰ ਕਰਨਾ ਚਾਹੀਦਾ। ਤਾਂ ਇਸ ਜਿਹੜਾ ਝੰਡਾ ਦਿਵਸ ਹੈਗਾ, ਹਥਿਆਰਬੰਦ ਸੈਨਾ ਦਾ ਇਹ ਜਿਹੜਾ ਝੰਡਾ ਦਿਵਸ ਮਨਾਇਆ ਜਾਂਦਾ ਇਹ ਸੱਤ ਦਸੰਬਰ, ਇਸ ਦਿਹਾੜੇ ਦੇ ਉੱਤੇ ਅਸੀਂ ਇਹਨਾਂ ਸਾਰੇ ਆਪਣੇ ਮਹਾਨ ਫੌਜੀਆਂ ਨੂੰ ਅਤੇ ਉਹਨਾਂ ਮਹਾਨ ਸ਼ਹੀਦਾਂ ਨੂੰ, ਜਾਂ ਜਿਹੜੇ ਫਿਰ ਜ਼ਖਮੀ ਹੋ ਜਾਂਦੇ ਨੇ, ਆਪਣੇ ਅੰਗ ਗੁਆ ਬੈਠਦੇ ਨੇਗੇ, ਉਹ ਵੀ ਸਾਡੇ ਜਿੰਦਾ ਸ਼ਹੀਦ ਹੁੰਦੇ ਹੈਗੇ, ਉਹਨਾਂ ਨੂੰ ਅਸੀਂ ਅੱਜ ਦੇ ਸੱਤ ਦਸੰਬਰ ਦੇ ਦਿਹਾੜੇ ਦੇ ਉੱਤੇ ਉਹਨਾਂ ਨੂੰ ਸਲਾਮ ਕਰਦੇ ਹਾਂ, ਸਲੂਟ ਕਰਦੇ ਹਾਂ, ਉਹਨਾਂ ਨੂੰ ਜ਼ਿੰਦਾਬਾਦ ਕਹਿੰਦੇ ਹਾਂ। ਅਤੇ ਉਹ ਸਾਡੀ ਜਿੰਦ ਜਾਨ ਨੇਗੇ, ਉਹ ਸਾਡੇ ਦੇਸ਼ ਦੇ ਰਖਵਾਲੇ ਨੇਗੇ। ਇਸ ਤੋਂ ਵੱਡਾ ਹੋਰ ਕੋਈ ਸੰਤ ਨਹੀਂ ਹੋ ਸਕਦਾ, ਮੈਂ ਪਹਿਲਾਂ ਹੀ ਗੱਲ ਕਹਿ ਦਿੱਤੀ ਹੈ। ਅਤੇ ਮੇਰੀ ਬੇਨਤੀ ਹੈ ਤੁਹਾਨੂੰ ਕਿ ਮੇਰਾ ਨਾਮ Meghraj Ralla, ਮੇਰੇ ਯੂਟਿਊਬ ਚੈਨਲ ਦਾ ਨਾਮ ਵੀ Meghraj Ralla, ਉਹਨੂੰ ਸਬਸਕ੍ਰਾਈਬ ਕਰਕੇ ਮੈਨੂੰ ਆਪਣਾ ਦੋਸਤ ਜ਼ਰੂਰ ਬਣਾਇਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਏਗਾ, ਬਹੁਤ ਬਹੁਤ ਸ਼ੁਕਰੀਆ।